ਕਹਿੰਦੇ ਸ਼ਾਮੇ ਆ ਲੈਣਗੇ।
ਚੇਅਰਮੈਨ ਦੇ ਪਾਰੇ ਸਰ।
ਇੱਕ ਹਜ਼ਾਰ ਘੱਟ ਦੀ ਲੋੜ, ਸਾਡੇ ਕੋਲ ਬਾਰਾਂ ਸੌ ਘੱਟ, ਕਹਿੰਦੇ ਸਾਡੇ ਕੋਲ ਵਾਧੂ ਆ, ਵਾਧੂ।
ਤੁਹਾਡੇ ਲਈ ਕਿਹੜੀ ਕਿਹੜੀ
ਪੰਜ ਸੌ।
ਪਾਣੀ ਦੇ ਨੰਬਰ।
ਉਹ ਲੱਡੂ ਲੁੱਡੂ ਦਾ ਡੱਬਾ ਕਿੱਥੇ ਹੈ? ਇਹ ਵੀ ਵਿਗਾੜਤੀ।
ਸਰ ਇੱਧਰ, ਸਰ ਇੱਧਰ, ਆਰਤੀਆ ਵੀ ਚੇਅਰਮੈਨ ਵੀ।
ਓਕੇ ਜੀ। ਉਹ ਹੈ ਜੀ ਕੰਟੈਂਟ, ਇਹ ਤਾਂ ਉਹ ਮੋਟੀ ਹੈ ਨਾ, ਮੋਟੀ ਉਹ ਵੀ ਠੀਕ ਹੈ।
ਜਿਹੜਾ ਉਹ ਵੀ ਘੱਟ ਹੈ, ਇੱਕ ਅੱਧਾ ਸਾਡੀ ਲਾਈਨ ਦਾ ਪੱਟਾ ਹੈ।
ਅੱਜ ਸਮਾਣਾ ਮੰਡੀ ਦੇ ਵਿੱਚ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਉਹਦੇ ਵਾਸਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀ ਜੀਰੀ ਹੈ ਉਹ ਥੋੜ੍ਹੀ ਸੁੱਕੀ ਲੈ ਕੇ ਆਉਣ, ਕਿਉਂਕਿ ਉਰੇ ਫਿਰ ਤੰਗ ਪਰੇਸ਼ਾਨ ਹੋਣ ਦਾ ਫਾਇਦਾ ਨਹੀਂ ਹੈ। ਜਿਹੜਾ ਮੋਇਸਚਰ ਹੈ, ਸਤਾਰਾਂ ਮੋਇਸਚਰ ਹੈ ਜਿਹੜਾ, ਉਹਨਾਂ ਮੋਇਸਚਰ ਹੋਣਾ ਚਾਹੀਦਾ, ਕਿਉਂਕਿ ਫਿਰ ਖੱਜਲ ਖੁਆਰੀ ਹੁੰਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਬਾਕੀ ਉਮੀਦ ਹੈ ਕਿ ਜਿਹੜੀਆਂ ਢੇਰੀਆਂ ਹੋਈਆਂ ਨੇ, ਇਹ ਬਹੁਤ ਸੁੱਕੀਆਂ ਢੇਰੀਆਂ ਨੇ, ਜਿਨ੍ਹਾਂ ਦਾ ਸਤਾਰਾਂ ਤੋਂ ਵੀ ਦੋ ਦੋ ਪੁਆਇੰਟ ਜਿਹੜਾ ਥੱਲੇ ਹੈ। ਸੋ ਮੈਨੂੰ ਉਮੀਦ ਹੈ ਕਿ ਵੀ ਬਾਕੀ ਵੀ ਕਿਸਾਨ ਜਿਹੜੀਆਂ ਫਸਲਾਂ ਲੈ ਕੇ ਆਉਣਗੇ, ਜੀਰੀ ਲੈ ਕੇ ਆਉਣਗੇ, ਉਹ ਸੁੱਕੀ ਹੋਊਗੀ ਔਰ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਪੇਮੈਂਟ ਦੀ, ਕੋਈ ਤੁਲਾਈ ਦੀ, ਕੋਈ ਲਿਫਟਿੰਗ ਦੀ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਜਿਹੜੀ ਉਹ ਸ਼ਹਿਰ 'ਚ ਨਹੀਂ ਆਉਣ ਦੇਵਾਂਗੇ। ਸੋ ਸਾਰੇ ਆੜ੍ਹਤੀਆਂ ਨੂੰ, ਕਿਸਾਨ ਵੀਰਾਂ ਨੂੰ ਮੁਬਾਰਕਾਂ ਕਿ ਅੱਜ ਜਿਹੜੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ ਉਹਦੇ ਵਾਸਤੇ। ਜਿਹੜਾ ਸਰਕਾਰ ਵੱਲੋਂ ਫਿਕਸ ਹੈ ਉਹੀ ਤੇਈ ਸੌ ਸਮਥਿੰਗ ਉਣਾਨਵੇਂ ਰੁਪਈਏ ਜਿਹੜਾ ਉਹ ਰੱਖਿਆ ਗਿਆ।
ਸਾਡੇ ਪ੍ਰਬੰਧ ਦੇਖੋ ਜੀ ਸਰਕਾਰ ਵੱਲੋਂ ਪੂਰੇ ਨੇ, ਜਿੰਨੇ ਵੀ ਅਸੀਂ ਕਰ ਸਕਦੇ ਹਾਂ। ਵੱਧ ਤੋਂ ਵੱਧ ਜਿਹੜੀ ਹੈਲਪ ਉਸ ਅਸੀਂ ਕਿਸਾਨਾਂ ਦੀ ਤੇ ਆੜ੍ਹਤੀ ਐਸੋਸੀਏਸ਼ਨ ਦੀ ਸਾਰੀ, ਅਸੀਂ ਜਿੰਨੇ ਆੜ੍ਹਤੀ ਭਰਾ ਨੇ ਉਹਨਾਂ ਦੀ ਮਦਦ ਹੈ ਜਿਹੜੀ ਫੁੱਲ ਕਰ ਰਹੇ ਹਾਂ ਸਰ।
ਸਰਕਾਰੀ ਪਰਚੇਜ ਚਾਲੂ ਕੀਤੀ ਗਈ, ਸਾਡੇ ਮੰਤਰੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਤਰਪਾਲਾਂ, ਪੀਣ ਦਾ ਪਾਣੀ, ਸ਼ੈੱਡ, ਪਾਵਰ ਕਲੀਨਰ ਪੂਰਾ ਪ੍ਰਬੰਧ ਹੈ। ਕਿਸੇ ਜ਼ਿਮੀਂਦਾਰ ਨੂੰ ਇੱਥੇ ਰਾਤ ਨਹੀਂ ਕੱਟਣ ਦੇਵਾਂਗੇ ਜੋ ਜੀਰੀ ਸਤਾਰਾਂ ਪਰਸੈਂਟ ਦੀ ਲੈ ਕੇ ਆਊਗਾ।
ਜੀ, ਜਿਹੜੇ ਮੰਡੀ ਦੇ ਵਿੱਚ ਕਿਸਾਨ ਫਸਲਾਂ ਲੈ ਕੇ ਆ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹੋਰ ਲੋਕੀ ਲੈ ਕੇ ਵੀ ਆ ਰਹੇ ਨੇ?
ਹਾਂਜੀ, ਅਸੀਂ ਉਹਨਾਂ ਨੂੰ ਇੱਕ ਅਪੀਲ ਕਰਾਂਗੇ ਵੀ ਇਹ ਝੋਨਾ ਜਿਹੜਾ ਉਹ ਸੁੱਕਾ ਲੈ ਕੇ ਆਣ, ਪਰਾਲੀ ਨੂੰ ਅੱਗ ਨਾ ਲਾਉਣ, ਤਾਂ ਕਿ ਆਉਣ ਵਾਲਾ ਸਾਡਾ ਜੀਵਨ ਬਚ ਸਕੇ ਔਰ ਰਾਤ ਨੂੰ ਉਰੇ ਜ਼ਿਮੀਂਦਾਰ ਨੂੰ ਰਾਤ ਨਾ ਕੱਟਣੀ ਪਵੇ। ਸੁੱਕਾ ਝੋਨਾ ਆਊ, ਅਸੀਂ ਕਿਸੇ ਵੀ ਜ਼ਿਮੀਂਦਾਰ ਨੂੰ ਰਾਤ ਨਹੀਂ ਕੱਟਣ ਦੇਵਾਂਗੇ। ਸਤਾਰਾਂ ਪਰਸੈਂਟ ਦਾ ਮੋਇਸਚਰ ਲੈ ਕੇ ਆਓ।